ਭਾਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਾਈ ਤੁਸੀਂ ਸਾਰਿਆਂ ਨੇ, ਵੀਰਾਂ ਨੇ ਡਿਸਕ੍ਰਿਪਸ਼ਨ ਪੜ੍ਹ ਲਈ ਹੋਣੀ ਹੈ ਵੀਡੀਓ ਦੇ ਉੱਤੇ, ਆਪਾਂ ਉਸ ਸੰਬੰਧ ਦੇ ਵਿੱਚ ਗੱਲਬਾਤ ਕਰਨੀ ਹੈ। ਬੰਦੇ ਜੁੜ ਜਾਓ ਬਾਈ ਬਣ ਕੇ, ਜਿਹੜੇ ਬੰਦੇ Live ਤੇ ਜੁੜੇ ਆ, Live ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਬਾਅਦ ਚ ਦੇਖਣਗੇ ਵੀਡੀਓ ਬਾਈ ਬਣ ਕੇ, ਉਹ ਵੀ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਬਈ ਉਸ ਬਾਬਤ ਗੱਲ ਕਰਨੀ ਹੈ ਜਿਹੜੇ ਨਹਿਰ 'ਚ ਛਾਲ ਮਾਰੀ ਸੀ ਆਪਾਂ, ਠੀਕ ਹੈ, ਠੰਡ ਦੇ ਮਹੀਨੇ 'ਚ। ਤੇ ਬਾਈ ਕਮੈਂਟ ਕਰਕੇ ਐਂ ਜ਼ਰੂਰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ ਕਿ ਨਹੀਂ ਆਈ ਜਾਂਦੀ। ਜਿਹੜੇ ਜਿਹੜੇ ਵੀਰ ਜੁੜੀ ਜਾਂਦੇ ਆ, ਕਮੈਂਟ ਕਰਕੇ ਦੱਸੀ ਜਾਇਓ ਵੀ ਆਵਾਜ਼ ਆ ਜਿਹੜੀ ਪ੍ਰੋਪਰ ਆ ਰਹੀ ਹੈ ਕਿ ਨਹੀਂ। ਸਾਰੇ ਵੀਰਾਂ ਨੂੰ ਬਈ ਆਪਾਂ ਤੁਹਾਨੂੰ ਪਤਾ ਚੋਕਰੀਆਂ ਮੈਂ ਪਰਦੇ ਫਾਸ਼ ਕਰੂੰਗਾ, ਐਂ ਕਰੂੰਗਾ। ਆਪਾਂ ਤੁਹਾਨੂੰ ਅੱਜ ਪਹਿਲਾਂ ਉਹਦੀ ਸੱਚਾਈ ਦੱਸ ਦਿੰਨੇ ਆ। ਸੱਚਾਈ ਸੁਣ ਕੇ ਬਾਈ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੱਲਬਾਤ ਐਂ ਆ ਜਿਹੜੀ ਤੁਹਾਨੂੰ ਪਤਾ ਹੀ ਆ, ਉਹਨੇ ਚੈਲੰਜ ਪਾਇਆ ਸੀ ਆਪਦੇ ਪੇਜ ਤੇ ਵੀ 10,000 ਰੁਪਈਆ ਦੇਊਂਗਾ ਮੈਂ, ਜਿਹੜਾ ਮੋਟਰਸਾਈਕਲ ਚਲਾ ਕੇ ਲਿਜਾਊਗਾ ਤੇ ਨਹਿਰ 'ਚ ਛਾਲ ਮਾਰ ਦੂਗਾ। ਠੀਕ ਹੈ, ਸਾਰੇ ਵੀਰਾਂ ਨੇ ਤੁਸੀਂ ਉਹ Live ਦੇਖਿਆ ਵੀ ਹੋਣਾਗਾ। Live ਦੇ ਵਿੱਚ ਬਈ ਉਹ ਦੇਖੋ ਕਿੱਡੀਆਂ ਤਕੜੀਆਂ ਕੰਡੀਸ਼ਨਾਂ ਰੱਖੀ ਜਾਂਦਾ ਸੀ ਮੈਥੋਂ, ਮੰਨ ਲਾ ਵੀ ਕਹਿੰਦਾ ਲਿਖ ਲਿਖਾ ਕਰ ਵੀ ਤੈਨੂੰ ਕੁਛ ਹੋ ਗਿਆ, ਉਹਦੀ ਜ਼ਿੰਮੇਵਾਰੀ ਕੋਈ ਨਹੀਂ। ਠੀਕ ਹੈ, ਤੇ ਥੱਲੇ ਲੋਕ ਵੀ ਬਾਈ ਇਹ ਕਮੈਂਟ ਕਰੀ, ਬਾਈ ਕੀ ਖਾ ਕੇ ਛਾਲ ਮਾਰੀ, ਬਾਈ ਕੀ ਖਾ ਕੇ ਛਾਲ ਮਾਰੀ ਸੀ। ਬਾਈ ਛਾਲਾਂ ਛੂਲਾਂ ਜਿਹੜੀਆਂ ਵੱਜਦੀਆਂ, ਕੁਛ ਖਾ ਕੇ ਨਹੀਂ ਵੱਜਦੀਆਂ। ਇਹ ਤਾਂ ਬਈ ਰੋਜ਼ ਦੀ ਪ੍ਰੈਕਟਿਸ ਜਾਂ ਅਭਿਆਸ ਹੀ ਜਿਹੜਾ ਇਸ ਚੀਜ਼ ਨਾਲ ਬੰਦਾ ਇਹੋ ਜਿਹਾ ਚੈਲੰਜ ਜਿਹੜਾ ਐਕਸੈਪਟ ਕਰਦਾ ਹੈਗਾ। ਤੇ ਦੁਨੀਆ ਤੇ ਮੈਂ ਕਹਿਣਾ ਵੀ ਇਹੋ ਜਿਹਾ ਕੋਈ ਕੰਮ ਨਹੀਂ, ਪਹਿਲਾਂ ਚੈਲੰਜ ਬੰਦੇ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ। ਉਹਨੂੰ ਐਂ ਸੀਗਾ ਬਈ ਵੀ ਮੇਰਾ ਕਿਹੜਾ ਚੈਲੰਜ ਕਿਸੇ ਨੇ ਮੰਨਣਾ ਹੈਗਾ, ਐਕਸੈਪਟ ਕਰਨਾ, ਤੇ ਆਪਾਂ ਫੇਸਬੁੱਕ ਤੇ ਬੋਰਡ ਮਾਰ ਕੇ ਛੱਡ ਦਿੰਦੇ ਆ। ਵੀਡੀਓ ਬਾਈ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਬੰਦੇ ਜੁੜੀ ਜਾਂਦੇ ਆ। ਗੋਰਾ ਸਮਾਗ ਬਾਈ ਵੀਡੀਓ ਸ਼ੇਅਰ ਕਰਦੇ ਆਪਣੀ। ਕੋਈ ਵੀ ਵੀਰ ਆਪਣੇ Live 'ਚ ਐਡ ਹੋ ਕੇ ਆਪਣੇ ਨਾਲ ਗੱਲਬਾਤ ਕਰਨੀ ਚਾਹੁੰਦਾ ਹੋਵੇ ਤੇ ਆਪਾਂ ਉਹਨੂੰ ਵੀ Live 'ਚ ਵੀ ਐਡ ਕਰ ਲਾਂਗੇ। ਤੇ ਉਹ ਬਾਈ ਕੋਈ ਮੈਂ ਛਾਲ ਜਿਹੜੀ ਚੈਲੰਜ ਦਾ ਐਕਸੈਪਟ ਕੀਤਾ ਸੀ, ਕੋਈ ਫੁਕਰਪਣੇ 'ਚ ਨਹੀਂ ਕੀਤਾ ਸੀ, ਠੀਕ ਹੈ। ਤੇ ਉਹ ਆਪਾਂ ਇੱਕ ਗਰੀਬ ਪਰਿਵਾਰ ਆ ਜਿਹੜਾ ਸਾਡੇ ਪਿੰਡ ਦਾ ਮੁੰਡਾ ਬਈ, ਠੀਕ ਹੈ, ਉਹਦਾ ਹੋ ਗਿਆ ਸੀ ਐਕਸੀਡੈਂਟ, ਉਹ ਹਜੇ ਵੀ ਕੋਮਾ 'ਚ ਪਿਆ ਹੈਗਾ। ਪਿੰਡ ਦੇ ਵਿੱਚੋਂ ਬਈ ਲੋਕਾਂ ਨੇ ਜਿੰਨਾ ਸ਼ਰਧਾ ਮੁਤਾਬਕ ਦਾਨ ਦਿੱਤਾ ਹੈ, ਤੇ ਆਪਣੀ ਵੀ ਚਲੋ ਐਂ ਸੀਗੀ ਵੀ ਆਪਣਾ ਤਾਂ ਯਾਰ ਮੈਂ ਜਦੋਂ ਸੋਚਿਆ ਵੀ ਆਪਾਂ ਟੈਂਕੀ ਦੇ ਪਾਣੀ ਥੱਲੇ ਖੜ ਕੇ ਨਹਾ ਸਕਦੇ ਹਾਂ ਫੁਹਾਰਾ ਛੱਡ ਕੇ, ਠੀਕ ਹੈ, ਆਹ ਦੇਣਾ ਤੇ ਨਹਿਰ 'ਚ ਚੱਲਦਾ ਪਾਣੀ ਤਾਂ ਉਦੋਂ ਵੀ ਨਿੱਘਾ ਹੀ ਹੁੰਦਾ, ਠੀਕ ਹੈ, ਤੁਹਾਨੂੰ ਪਤਾ ਹੀ ਹੈ, ਜਿਹੜਾ ਖੜਾ ਪਾਣੀ ਉਹ ਮੰਨ ਲਓ ਵੱਧ ਠਰਦਾ ਹੈਗਾ।
ਆਪਾਂ ਨੂੰ ਦੋਸਤ ਸੀ ਆਪਦੀ ਪ੍ਰੈਕਟਿਸ ਤੇ ਮਾਣ ਸੀਗਾ ਵੀ ਆਪਾਂ ਨਹਾ ਲਾਂਗੇ ਨਹਿਰ 'ਚ। ਵੀਡੀਓ ਬਾਈ ਬਣ ਕੇ ਸ਼ੇਅਰ ਕਰਿਓ, ਖੁਸ਼ੀ ਆ ਵੀਡੀਓ ਸ਼ੇਅਰ ਕਰਦੇ ਭਰਾ ਬਣ ਕੇ। ਤੇ ਆਪਾਂ ਜਿਹੜੀ ਉਹ ਛਾਲ ਮਾਰੀ ਸੀ ਬਈ, ਉਹ ਮੁੰਡੇ ਵਾਸਤੇ ਮਾਰੀ ਸੀ, ਉਹਦਾ ਹੋ ਗਿਆ ਸੀ ਐਕਸੀਡੈਂਟ। ਕੋਈ ਬਾਇਓ ਇਥਨੋਲ ਕੰਮ ਆਪਣੀ ਜਿਹੜੀ ਫੈਕਟਰੀ ਲੱਗੀ, ਉਹਦੇ ਵਿੱਚ ਕੋਈ ਟਰਾਲਾ ਆਇਆ ਸੀਗਾ ਭੂੰਗ ਵਾਲਾ, ਤੇ ਉਹਨਾਂ ਨਾਲ ਉਹ ਵੀਰ ਦਾ ਐਕਸੀਡੈਂਟ ਹੋ ਗਿਆ। ਉਹ ਵੀਰ ਹਜੇ ਵੀ ਕੋਮਾ ਦੇ ਵਿੱਚ ਹੈਗਾ ਤੇ ਡਾਕਟਰਾਂ ਨੇ ਬਾਈ 10-12 ਲੱਖ ਰੁਪਏ ਦੀ ਮੰਗ ਕੀਤੀ ਹੈ। ਕੁਛ ਨਾ ਕੁਛ ਬਈ ਜਿੰਨਾ ਪਿੰਡ ਪੱਧਰ ਤੇ ਸਾਡੇ ਤੋਂ ਹੋਇਆ, ਬਹੁਤ ਸਾਡੇ ਪਿੰਡ ਨੇ ਬਹੁਤ ਸਹਿਯੋਗ ਕੀਤਾ ਸਾਰੇ ਨੇ। ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਤੇ ਹੈਲਪ ਕਰਨੀ ਵੀ ਚਾਹੀਦੀ ਹੈ ਬਈ, ਠੀਕ ਹੈ। ਹਜੇ ਵੀ ਮੰਨ ਲਓ ਕਿ ਮੁੰਡਾ ਉਹ ਕੋਮਾ ਦੇ ਵਿੱਚ ਹੀ ਹੈ, ਥੋੜਾ ਜਿਹਾ ਅੱਖਾਂ ਜ਼ਰੂਰ ਖੋਲੀਆਂ ਗਈਆਂ ਪਰ ਬੋਲਿਆ ਚਾਲਿਆ ਨਹੀਂ ਗਾ। ਕਈ ਦਿਨ ਹੋ ਗਏ ਉਹਦਾ ਐਕਸੀਡੈਂਟ ਹੋਇਆ ਸੀਗਾ। ਉਹਦੀ ਵਜ੍ਹਾ ਵੀ ਤੁਹਾਨੂੰ ਦੱਸਦਾ ਕਿਵੇਂ ਹੋਇਆ। ਉਹਦੀ ਵਜ੍ਹਾ ਬਣੀ ਹੋਈ ਅੱਜ ਕੱਲ੍ਹ ਦੇ ਜਿਹੜੇ ਆਹ ਜੇ ਤੁਸੀਂ ਪਹਿਲਾਂ ਸਰਸੇ ਵਾਲਾ ਡੇਰਾ ਸੀਗਾ, ਇੱਕ ਸਾਡੇ ਪਿੰਡ ਇੱਥੇ ਨੇੜੇ ਡੇਰਾ ਜਗਮਾਲ ਹੀ ਆ, ਜਗਮਾਲ ਵਾਲੇ ਜਿਹੜਾ, ਉਹ ਵੀ ਉਹਨਾਂ ਦੇ ਬ੍ਰਾਂਚ ਹੀ ਹੈ ਮੰਨ ਕੇ ਚੱਲੋ। ਪਹਿਲਾਂ ਯਾਰ ਮੈਨੂੰ ਐਂ ਲੱਗਦਾ ਵੀ ਠੀਕ ਹੈ ਇਹ ਬਾਬਾ, ਮੰਨ ਕੇ ਚੱਲੋ ਵੀ ਵਧੀਆ ਡੇਰਾ ਹੈਗਾ। ਹੁਣ ਇਹ ਬਾਬਾ ਵੀ ਉਹੀ ਲੱਛਣ ਕਰਨ ਲੱਗ ਗਿਆ। ਉਹ ਜਿਵੇਂ ਉਹ ਰੂਹਾਨੀ ਰੂਬਰੂ ਨਾਈਟ ਪਤਾ ਨਹੀਂ ਕਿਹੜੀ ਮਨਾਉਂਦਾ ਸੀ, ਉਵੇਂ ਬਈ ਬਾਬੇ ਨੇ ਵੀ ਸੇਮ ਕਾਪੀ ਕੀਤੀ, ਠੀਕ ਹੈ। ਆਪ ਦਾ ਜਨਮ ਦਿਨ ਸੀ ਇਹ ਬਾਬੇ ਦਾ 31 ਦਸੰਬਰ ਦਾ, ਮੰਨ ਲੈ ਨਵੇਂ ਸਾਲ ਤੇ ਜਨਮ ਦਿਨ ਮਨਾਉਂਦਾ ਬਾਬਾ ਆਪਦਾ। ਡੇਟ ਆਫ ਬਰਥ ਚਲੋ ਕੁਝ ਵੀ ਹੋਵੇ, ਉਹ ਨਹੀਂ ਆਪਾਂ ਉਸ ਚੀਜ਼ ਦਾ ਨਹੀਂ ਪਤਾ, ਹੋ ਵੀ ਸਕਦੀ ਹੈ, ਚਲੋ ਕੋਈ ਵੱਡੀ ਗੱਲ ਨਹੀਂ ਵੀ ਬਾਬੇ ਦਾ ਜਨਮ ਦਿਨ ਉਦੋਂ ਹੀ ਹੋਵੇ। ਤੇ ਉਸ ਬਾਬੇ ਨੇ ਕੀ ਕੀਤਾ ਬਈ, ਕਨਵਰ ਗਰੇਵਾਲ ਸੱਦਿਆ, ਖਾੜਾ ਲਵਾਇਆ। ਖਾੜਾ ਲਵਾ ਕੇ ਬਾਬੇ ਨੇ ਤਾਂ ਬਈ ਇੰਜੋਏ ਕਰ ਲਿਆ ਆਪਦਾ, ਠੀਕ ਹੈ। ਪਰ ਉਹ ਵੀਰ ਦਾ ਹੋ ਗਿਆ ਸੀ ਐਕਸੀਡੈਂਟ ਤੇ ਉਹਨਾਂ ਦੇ ਬਈ ਕਿਸੇ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਹੋਈ, ਛਾਣਬੀਣ ਨਹੀਂ ਹੋਈ। ਕਿਉਂ ਬਈ ਦੂਜੇ ਪਾਸੇ, ਇੱਕ ਪਾਸੇ ਗਰੀਬ ਮਜ਼ਦੂਰ ਦਾ ਮੁੰਡਾ ਹੈਗਾ, ਗਰੀਬ ਪਰਿਵਾਰ ਹੈ, ਤੇ ਦੂਜੇ ਪਾਸੇ ਬਈ ਤਰਨਾਟ ਬੰਦੇ ਆ, ਠੀਕ ਹੈ, ਫੈਕਟਰੀਆਂ ਦੇ ਮਾਲਕ ਹੈ। ਤੇ ਹੁਣ ਤੁਹਾਨੂੰ ਪਤਾ ਹੀ ਹੈ ਆਪਣੀ ਵੀ ਸੁਣਵਾਈ ਕਿਹਦੀ ਹੁੰਦੀ ਹੈ। ਤੇ ਜਿਹੜੀ ਆਪਾਂ ਉਹ ਬਈ ਛਾਲ ਮਾਰੀ ਸੀ, ਚਲੋ ਆਏ ਸੀ ਆਪਾਂ ਕਹਿੰਦੇ ਵੀ ਤਿਨਕੇ ਤਿਨਕੇ ਨਾਲ ਬਈ ਮੰਨ ਲਾ ਵੀ ਸਮੁੰਦਰ ਭਰ ਜਾਂਦਾ ਹੈ, ਬੂੰਦ ਬੂੰਦ ਨਾਲ। ਚਲੋ ਮੈਨੂੰ ਐ ਸੀ ਵੀ ਆਪਾਂ ਤਾਂ ਬਈ ਆ ਠੰਡ 'ਚ ਉਹ ਵੀ ਟੈਂਕੀ ਥੱਲੇ ਵੀ ਛੱਡ ਕੇ, ਫੁਹਾਰਾ ਛੱਡ ਕੇ ਵੀ ਨਹਾ ਲੈਨੇ ਆ, ਤੇ ਛਾਲ ਮਾਰਨ ਵਾਲੀ ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ ਸੀ ਆਪਣੇ ਵਾਸਤੇ, ਠੀਕ ਹੈ। ਮੈਂ ਸਿਰਫ ਉਹ ਵੀਰ ਦੀ ਤੁਹਾਨੂੰ ਸੱਚਾਈ ਦੱਸ ਰਿਹਾ ਆਪਦੇ ਦਿਲ ਦੀ ਬਈ, ਠੀਕ ਹੈ। ਉਹ ਵੀਰ ਦੀ ਹੈਲਪ ਕਰਨ ਵਾਸਤੇ ਮੈਨੂੰ ਐ ਸੀਗਾ, ਚਲੋ ਆਪਣੇ ਕੰਮ ਧੰਦਾ ਵੀ ਕਰਾਉਂਦਾ ਰਹਿੰਦਾ ਸੀ ਵਿਚਾਰਾ ਮੁੰਡਾ ਉਹ। ਮੈਨੂੰ ਐ ਸੀ ਉਹ ਵੀਰ ਦੀ ਹੈਲਪ ਹੋ ਜੂ। ਬਾਈ ਨੂੰ ਕਮੈਂਟ ਕਰਕੇ ਇੰਨਾ ਦੱਸ ਦਿਓ, ਆਵਾਜ਼ ਆਈ ਜਾਂਦੀ ਜਿਹੜੇ ਵੀਰ ਜੁੜੀ ਜਾਂਦੇ ਆ। ਜਿੰਨੇ ਭਰਾ ਦੇਖੀ Live ਬਾਈ, ਆਪਣਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ 'ਚ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਅੱਜ ਕੱਲ੍ਹ ਜਿਹੜੇ ਆ ਫੇਸਬੁੱਕ ਤੇ ਚੈਲੰਜ ਕਰਦੇ ਆ, ਉਹ ਲੋਕ ਕਿੰਨੇ ਕੁ ਸੱਚੇ ਹੁੰਦੇ ਆ ਤੇ ਕਿੰਨੇ ਕੁ ਫਰਾਡ ਕਰਦੇ ਆ ਉਹ।
ਤੁਸੀਂ ਦੇਖੀ ਹੋਣੀ ਵੀਡੀਓ ਤੇ, ਉਹ ਵੀਡੀਓ ਦੇ ਵਿੱਚ ਮੈਨੂੰ ਕਹੀ ਜਾਂਦਾ ਹੈ, ਠੀਕ ਹੈ, ਆਪਾਂ ਜਿਵੇਂ ਜਿਵੇਂ ਉਹਨਾਂ ਸ਼ਰਤਾਂ ਰੱਖੀਆਂ ਬਈ, ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ, ਲੀੜੇ ਲਾਹ ਕੇ ਗਏ, ਠੀਕ ਹੈ, ਆਪਣੇ ਪੇਜ ਤੇ ਵੀ ਪਈ ਹੈ ਵੀਡੀਓ। ਤੇ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਆਹ ਗੱਲ ਕਰ ਰਿਹਾ ਮਜ਼ਦੂਰ ਦੀ, ਇਹਦੀ ਵੀ ਆਪਣੇ ਪੇਜ ਤੇ ਵੀਡੀਓ ਪਈ ਹੈ, ਠੀਕ ਹੈ। ਹਸਪਤਾਲ ਦੇ ਵਿੱਚ ਐਡਮਿਟ ਆ ਵਿਚਾਰਾ, ਬੇਸੁੱਧ ਪਿਆ ਹੈਗਾ, ਬਹੁਤ ਹੀ ਗਰੀਬ, ਜ਼ਿਆਦਾ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਆ। ਇੱਕ ਬਈ ਤੁਹਾਨੂੰ ਮੈਂ ਹੋਰ ਜਿਹੜੀ ਗੱਲ ਕਹਿਣਾ, ਇਸ ਵੀਡੀਓ ਤੇ ਆਪਣੇ ਜਾਂ ਜਿੰਨੇ ਵੀ ਆਪਣੇ ਫੇਸਬੁੱਕ ਤੇ ਵੀਡੀਓ ਪਾਉਣਾ ਮੈਂ ਜਿੰਨੀਆਂ ਵੀ, ਉਹਦੇ ਤੁਸੀਂ ਵੱਧ ਤੋਂ ਵੱਧ ਸਟਾਰ ਭੇਜ ਕੇ ਬਾਈ ਸਪੋਰਟ ਕਰੋ ਆਪਣੇ ਪੇਜ ਨੂੰ, ਨਾਲੇ ਪੇਜ ਨੂੰ ਆਪਣੇ ਨੂੰ ਫੋਲੋ ਕਰੋ। ਜਿੰਨੇ ਬਾਈ ਸਟਾਰਾਂ ਦੇ ਪੈਸੇ ਆਉਣਗੇ ਆਪਾਂ ਜਾਂ ਜਿੰਨੇ ਵੀ ਆਪਣੇ ਫੇਸਬੁੱਕ ਤੋਂ ਕਮਾਈ ਆਊਗੀ, ਆਪਾਂ ਉਹ ਮੁੰਡੇ ਦਾ ਇਲਾਜ ਕਰਾਉਣ ਤੇ ਲਾਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਠੀਕ ਹੈ। ਕਾਕੇ ਵੀਡੀਓ ਸ਼ੇਅਰ ਕਰਦੇ ਮਾਂਡੀ ਦੇ ਵਾਸਤੇ। ਤਾਂ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਵੀ ਮੇਰੇ ਆਪਣੇ ਪਿੰਡ ਦੇ ਸਰਕਲ ਦੇ ਬੰਦੇ ਆ, ਵੀ ਉਹ ਆਪਾਂ ਆਪਣਾ ਯਾਰ ਦੋਸਤ ਹੈ ਮੰਨ ਕੇ ਚਲੋ ਮੁੰਡਾ, ਠੀਕ ਹੈ, ਉਹਦੇ ਵਾਸਤੇ ਮੰਨ ਲਾ ਮੈਨੂੰ ਐਂ ਚੱਲ ਹੈਲਪ ਹੋ ਜੂਗੀ ਯਾਰ। ਤੇ ਉਹ ਜੋ ਤੁਸੀਂ ਉਦੋਂ ਬਾਅਦ ਸਾਰੀ ਵੀਡੀਓ ਜਿਹੜੇ ਵੀਰਾਂ ਨੇ ਦੇਖੀ, ਉਹ ਕਹੀ ਜਾਂਦਾ ਹੁੰਦਾ ਬਾਈ ਆਪਾਂ ਆਹ ਮੁੰਡੇ ਦੇ ਮੰਨ ਲਓ ਵੀ ਛਾਲ ਮਾਰਤੀ, ਇਹਨੇ ਚੈਲੰਜ ਪੂਰਾ ਕਰਤਾ ਆਪਣਾ, ਤਾਂ ਆਪਾਂ ਇਹਨੂੰ 10 ਨਹੀਂ 11,000 ਦੇਵਾਂਗੇ। ਮੈਂ ਉਹਨੂੰ ਕਹੀ ਵੀ ਜਾਂਦਾ ਬਾਈ ਤੂੰ ਲਾਈਵ ਦੇ ਵਿੱਚ ਟ੍ਰਾਂਸਫਰ ਕਰ ਦੇ ਪੈਸੇ। ਤਾਂ ਮੈਨੂੰ ਐਂ ਸੀ ਚੱਲ ਵੀ ਯਾਰ ਖੁਸ਼ੀ ਹੁੰਦੀ ਆ ਆਪਦੇ ਆਪ ਨੂੰ ਜਦੋਂ ਆਪਾਂ ਕਿਸੇ ਦੇ ਬਈ ਮੰਨ ਲਾ ਇਹ ਮੌਕੇ ਤੇ ਮੰਨ ਲਾ ਹੈਲਪ ਕਰ ਸਕਦੇ ਹੋਗੇ। ਮੈਨੂੰ ਐਂ ਚੱਲ ਯਾਰ ਆਪਾਂ ਵੀ ਛਾਲ ਮਾਰਤੀ, ਉਹਨਾਂ ਨੂੰ 10-15 ਹਜ਼ਾਰ ਰੁਪਈਆ, ਚੱਲ ਜਿੰਨਾ ਵੀ 10,000 ਤੇ ਮੰਨਾ ਮਾੜੇ ਘੱਟ, ਥੋੜੇ ਮੋਟੇ ਘੱਟ ਦੇ ਦੂਗਾ, ਦੇਊਗਾ ਸਹੀ ਕੁਛ ਨਾ ਕੁਛ। ਪਰ ਉਹ ਬੰਦੇ ਨੇ ਬਈ ਇੱਕ ਦੁੱਕੀ ਨਹੀਂ ਦਿੱਤੀ, ਠੀਕ ਹੈ। ਤੇ ਉਸ ਤੋਂ ਬਾਅਦ ਮੇਰੇ ਕੋਲ ਲੋਕਾਂ ਦੇ ਫੋਨ ਤਾਂ ਬਹੁਤ ਆਏ ਬਈ ਤੁਹਾਡੇ, ਬਾਈ ਸਿਰਾ ਲਾਤੀ, ਬਾਈ ਐਂ ਕਰਤਾ, ਬਾਈ ਤੂੰ ਚੈਲੰਜ ਮਾਰ ਕੇ ਉਹਦਾ 10,000 ਜਿੱਤਿਆ, ਉਹਦਾ 10,000 ਰੁਪਈਆ ਲਵਾਤਾ। ਮੈਨੂੰ ਬਹੁਤ ਲੋਕਾਂ ਨੇ ਫੋਨ ਕਰਕੇ ਬਈ ਬਹੁਤ ਐਪਰੀਸ਼ੀਏਸ਼ਨ ਦਿੱਤੀ। ਪਰ ਤੁਹਾਨੂੰ ਪਤਾ ਬਈ ਅੱਜ ਕੱਲ੍ਹ ਇਕੱਲਾ ਵਧਾਈਆਂ ਨਾਲ ਨਹੀਂ ਕੁਛ ਚੱਲਦਾ। ਆਪਣੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ ਤੁਸੀਂ, ਵੀਡੀਓ ਆਪਣੀ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਬਈ ਆਪਣਾ ਵੀ ਕੋਈ ਅਰਨਿੰਗ ਹੋਵੇ ਤਾਂ ਆਪਾਂ ਲੋਕਾਂ ਦੇ ਕੰਮ ਆ ਸਕੀਏ, ਗਰੀਬ ਪਰਿਵਾਰਾਂ ਦੇ। ਕਿਸੇ ਦੇ ਕੁੜੀ ਦਾ ਵਿਆਹ ਹੁੰਦਾ, ਕੋਈ ਬਿਮਾਰ ਹੋ ਜਾਂਦਾ, ਆਪਾਂ ਤਾਂ ਉਹੋ ਜਿਹੇ ਬੰਦੇ ਦੀ ਹੈਲਪ ਕਰਨੀ ਹੈ ਬਈ। ਆਪਣਾ ਪੇਜ ਲਾਉਣ ਦਾ ਸਿਰਫ ਇਹ ਮਕਸਦ ਹੈ। ਬਾਕੀ ਆਪਣਾ ਗੁਜ਼ਾਰਾ ਵਧੀਆ ਚੱਲਦਾ, ਸਾਰੇ ਵੀਰ ਜਾਣਦੇ ਜਿਹੜੇ ਆਪਾਂ ਨੂੰ ਭਰਾ, ਉਹਨਾਂ ਨੂੰ ਪਤਾ ਹੀ ਹੈ।